ਸਾਨੂੰ ਸੁੰਦਰ ਤਰਖਾਣ ਸੁਣਾਉਣ ਲੱਗੇ। ਵੀਰੋ, ਸੁਣੋ, ਮਾਰੋ ਬਈ ਕੋਲ। ਓ ਇੱਕ ਨਵੀਂ ਤਾਜ਼ੀ ਮੈਂ ਕਹਾਣੀ ਦੱਸਦਾ।
ਓ ਕਹਾਣੀ ਦੱਸਦਾ।
ਓ ਸੁੰਦਰ ਤਰਖਾਣ ਲੋਕੋ
ਠੌੜ ਵੱਸਦਾ।
ਓ ਇੱਕ ਬੁੜ੍ਹੀ ਆਈ ਸੁੰਦਰ ਕੇ ਪਾਸ ਜੀ।
ਸੁੰਦਰ ਕੇ ਪਾਸ ਜੀ।
ਓ ਪਾਇਆ ਪੁੱਤ ਮੰਨਵੀ ਓ ਅਖਾੜੇ ਆ
ਖਲਾਸ ਜੀ।
ਸੁੰਦਰ ਨੂੰ ਬੁੜ੍ਹੀ ਆ ਕੇ ਕਹਾ, ਓ ਸੁੰਦਰ, ਮੇਰੀ ਚੱਕੀ ਮਾ ਮੰਨਵੀ ਓ ਪਾਇਆ। ਤਾਂ ਸੁੰਦਰ ਸੋਚਾ ਵੀ ਉਹ ਬੁੜ੍ਹੀ ਨਾ ਲੈ ਹੈ, ਨਾ ਕੁਛ ਦੇ ਹੈ, ਇੱਕਾ ਜਾਣੇ ਮੈਂ ਤਾਂ ਘਾਟਾ, ਨਾ ਦਾਲ ਨਾ ਆਟਾ, ਇੱਕਾ ਜਾਣੇ ਮੈਂ ਤਾਂ ਘਾਟਾ। ਬਾਈ ਜੀ, ਜਾਂ ਪੈਸੇ ਕੰਮ ਨਹੀਂ, ਸਬਰ ਦੇਖੋ ਕਿੰਨਾ। ਇੱਕ ਨਿਊ ਹੀ ਨਾ ਲਾ ਲਿਓ ਵੀ ਹਾਸੀ ਮਖੌਲ ਵਾਲੇ ਕੰਮ ਹੈ। ਐਂ ਦੇਖੋ ਵੀ ਉਸ ਜ਼ਮਾਨੇ ਮਾ ਕਿੱਡਾ ਸਬਰ ਤਾ। ਇਹ ਤਾਂ ਭਾਵੇਂ ਅਗਲੇ ਕਾ ਚਾਰ ਟਰਾਲੀਆਂ ਹੋ ਗਈ, ਫਿਰ ਵੀ ਅਗਲਾ ਕਹਾ ਕੁਛ ਨਹੀਂ ਹੋਇਆ ਕੰਮ, ਚਾਰ ਘੱਟੇ ਹੈ, ਬਸ ਕੁਛ ਨਹੀਂ ਹੋ ਰਹਿ ਗਈ ਇਹਨਾਂ ਦੇ ਪੱਲਾ। ਲੈ ਵੀਰੋ, ਕਹਾ ਫੇਰ ਆ ਕਹਾ ਵੀ ਬੁੜ੍ਹੀ ਨਾ ਆਟਾ ਨਾ ਦਾਲ ਦੇ ਹੈ, ਵੀ ਇੱਕਾ ਜਾਣੇ ਕਾ ਬੁੜ੍ਹੀ ਮੈਂ ਘਾਟਾ ਹੀ ਹੈ। ਓ ਵੀਰੋ, ਬੁੜ੍ਹੀ ਚਲੇ ਗਈ ਆਪਣੇ ਘਰਾਂ ਨੂੰ। ਸੁੰਦਰ ਤਰਖਾਣ ਵਿਹਲਾ ਹੋ ਗਿਆ ਫਿਰ ਵੀ ਚੱਲ ਬੁੜ੍ਹੀ ਵਾਲੇ ਵੀ ਮੰਨਵੀ ਪਾਏ ਆਵਾਂ। ਇਹ ਤਰਖਾਣ ਚੱਕ ਕੇ ਸੰਦਾਂ ਨੂੰ ਕਿਤਨਾ ਤੁਰਿਆ ਬਾਈ। ਓ ਆਰੀ ਤੇ ਮੋਹਲਾ ਚੱਕ ਲਿਆ ਨਿਹਾਣ ਜੀ।
ਚੱਕ ਲਿਆ ਨਿਹਾਣ ਜੀ।
ਮੰਨਵੀ ਨੂੰ ਪਾਣ ਤੁਰ
ਪਿਆ ਤਰਖਾਣ ਜੀ।
ਬਸ ਸੁੰਦਰ ਘਰਾਂ ਆ ਗਿਆ ਬੁੜੀ ਕੇ। ਬੁੜੀ ਨੂੰ ਕਹਾ, ਲਿਆ ਮਾਈ, ਤੇਰੀ ਚੱਕੀ ਕੀ ਮੰਨ ਵੀ ਪਾਏ ਦੇ ਹਾਂ। ਤਾਂ ਬੁੜੀ ਕਹਾ, ਤਾਂ ਉਹ ਪਾ ਸੁੰਦਰ ਚੱਕੀ ਕੀ ਮੰਨ ਵੀ, ਮੈਂ ਤੇਰੇ ਵਾਸਤੇ ਕੂਏ ਵਾਲੇ ਪਾਣੀ ਲੈ ਕੇ ਆਵਾਂ, ਚਾਹ ਪਿਲਾਵਾਂ ਤੈਨੂੰ। ਪੱਤੇ ਜਿਹੇ ਵਾਲੀ ਢੋਲਕੀ ਵਾਲੇ। ਚੱਲ। ਓ ਚੱਕ ਕੇ ਮੜੋਲੇ ਬੁੜੀ ਤੁਰੀ ਬਾਣੀ ਨੂੰ।
ਬੁੜੀ ਤੁਰੀ ਬਾਣੀ ਨੂੰ।
ਸੁੰਦਰ ਤਾਂ ਲੱਗ ਗਿਆ ਲਾਣ ਬਾਣੀ ਨੂੰ। ਓ ਸੁੰਦਰ ਨੇ ਜ਼ੋਰ ਵਾਲੀ ਮਾਰੀ ਸੱਟ ਜੀ।
ਓ ਮਾਰੀ ਸੱਟ ਜੀ।
ਓ ਚੱਕੀ ਤੀ ਪੁਰਾਣੀ ਭੰਨ
ਦੇ ਫੱਟ ਜੀ।
ਆਹਾ, ਲੈ ਵੀਰੋ, ਜਦ ਸੁੰਦਰ ਨੇ ਜ਼ੋਰ ਕੀ ਸੱਟ ਮਾਰੀ ਹੈ, ਤਾਂ ਦੋਆਂ ਦੇ ਚਾਰ ਪੂੜਾਂ ਕੇ ਪੀਸ ਬਣਾ ਦੇ, ਚਾਰ ਬਣਾ ਦੇ। ਭਾਵੇਂ ਸੁੰਦਰ ਕਾਹਲੀ ਮਾ ਉੱਠਣ ਲੱਗਿਆ। ਹਾਂਜੀ, ਹਾਂਜੀ। ਓ ਭੰਨ ਕੇ ਚੱਕੀ ਨੂੰ ਸੁੰਦਰ ਉੱਠਿਆ ਵਾਂਗ ਕੁੱਦ ਜੀ।
ਵਾਂਗ ਕੁੱਦ ਜੀ।
ਓ ਛਿੱਕੇ ਮਾ ਤੇ ਲੋਕੋ ਡੁੱਲ
ਗਿਆ ਦੁੱਧ ਜੀ।
ਭੰਨ ਕੇ ਚੱਕੀ ਨੂੰ ਸੁੰਦਰ ਉੱਠਿਆ ਕੁੱਦ ਜੀ, ਛਿੱਕੇ ਮਾ ਤੇ ਲੋਕੋ। ਜਾਣਾ ਫਿਰ ਕਿਆ ਕਰਾਂ? ਓ ਵੀਰੋ, ਛਿੱਕੇ ਮਾ ਪਹਿਲਾਂ ਬੁੜੀਆਂ ਦੁੱਧ ਪਾ ਕੇ ਰੱਖੇ ਕਰਨ ਢਲਾਨਾਂ ਮਾ। ਯਾਰ ਕਿਹੜਾ ਫਰਿੱਜ ਹੋਵਾਂ ਦੇ। ਲੈ ਵੀਰੋ, ਜਦ ਸੁੰਦਰ ਭੰਨ ਕੇ ਚੱਕੀ ਨੂੰ ਕੁੱਦ ਕੇ ਉੱਠਿਆ, ਉਹ ਛਿੱਕੇ ਪਰੇ ਦੁੱਧ ਵੀ ਡੁੱਲ ਗਿਆ। ਆਹਾ। ਓ ਫਿਕਰਾਂ ਕੇ ਵਿੱਚ ਪੈ ਗਿਆ ਤਰਖਾਣ ਜੀ।
ਪੈ ਗਿਆ ਤਰਖਾਣ ਜੀ।
ਓ ਦੁੱਧ ਗੈਲ ਚਿੱਟਾ ਹੋ ਗਿਆ
ਦਲਾਨ ਜੀ।
हाँ, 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 सारे दलान में दुधे दुध हो गया। ढोलकी वाले, इब तो कोई किलो मसों रखा चाह जोगा। ले ਵੀਰੋ, ਜੇ ਦੁੱਧੇ ਦੁੱਧ ਹੋ ਗਿਆ, ਬਸ ਸੁੰਦਰ ਤਾਂ ਹੋਰ ਡਰ ਗਿਆ, ਮਿਸਤਰੀ ਵਾਲਾ ਤਾਂ ਦਿਲ ਹੀ ਹੱਲ ਗਿਆ ਫਿਰ। ਜਦ ਮਿਸਤਰੀ ਵਾਲਾ ਦਿਲ ਹੱਲ ਗਿਆ, ਓ ਵੀਰੋ, ਪੁਰਾਣੇ ਜ਼ਮਾਨੇ ਮਾ ਕੰਧਾਂ ਗਾਰੇ ਕੀ ਹੋਏ ਕਰਦੀ, ਚੁਗਾਠਾਂ ਵੀ ਇਹੀ ਟੈਂਪਰੇਰੀ ਜਿਹੀ ਲਾ ਦੇ ਕਰਦੇ ਮਿਸਤਰੀ। ਬਾ ਬੁੜੀ ਜਾਂਦੀ ਜੁੰਦੀ ਕਿਉਂ ਨਾ ਟੱਕ। ਯਾਰ ਚੁੱਪ ਕਰ ਜਾ। ਲੈ ਜੀ, ਜਦ ਬੁੜੀ ਤਖਤਾ ਢੋਗੀ ਬਾਹਰ ਤੇ ਜਾਂਦੀ ਜਾਂਦੀ ਵੀ ਕੋਈ ਕੁੱਤਾ ਬਿੱਲਾ ਨਾ ਵੜ ਜਾ। ਬਸ ਸੁੰਦਰ ਨੇ ਹੱਥ ਫਿਰ ਤਖਤੇ ਕੇ ਕਬਜੇ ਨੂੰ ਪਾ ਲਿਆ, ਕੁੰਡੇ ਨੂੰ ਪਾ ਲਿਆ। ਕਿਸ ਤਰ੍ਹਾਂ ਪਾਇਆ? ਓ ਸੁੰਦਰ ਨੇ ਝੂਟਾ ਮਾਰਿਆ ਏ ਜ਼ੋਰ ਦਾ।
ਮਾਰਿਆ ਏ ਜ਼ੋਰ ਦਾ।
ਓ ਗਿਰ ਗਈ ਚੁਗਾਠ ਜੂੰ ਬੱਦਲ
ਕੋਰ ਦਾ।
ਆਹਾ, ਲੈ ਵੀਰੋ, ਜਦ ਸੁੰਦਰ ਨੇ ਝੂਟਾ ਮਾਰਿਆ ਨਾ, ਕੁੰਡੇ ਨੂੰ ਫੜ ਕੇ ਗੈਲੇ ਚੁਗਾਠ, ਗੈਲੇ ਕੰਧ ਆ ਗਈ। ਬਾ ਗਾਰੇ ਕੀ ਕੰਧਾਂ ਹੋਵਾਂ ਦੀ, ਬਾ ਇਸ ਤਰ੍ਹਾਂ ਗਿਰੀ ਜਿਸ ਤਰ੍ਹਾਂ ਬੱਦਲ ਹੀ ਫੁੱਟ ਗਿਆ ਹੋਵਾ। ਆਹਾ। ਓ ਚੱਕ ਕੇ ਸੰਧਾਂ ਨੂੰ ਸੁੰਦਰ ਭੱਜਿਆ ਵਾਂਗ ਰੇਲ ਜੀ।
ਭੱਜਿਆ ਵਾਂਗ ਰੇਲ ਜੀ।
ਓ ਰਾਸਤੇ ਮਾ ਹੋ ਗਿਆ ਲੋਕੋ ਬੁੜੀ ਗੈਲ
ਮੇਲ ਜੀ।
ਬਸ ਸੁੰਦਰ ਤਾਂ ਐਂ ਜਹਾ ਚਲਿਆ ਜਿਸ ਤਰ੍ਹਾਂ ਰੇਲ ਕੇ ਇੰਜਣ ਕੇ ਪਿੱਛੇ ਡੱਬਾ ਟੁੱਟ ਗਿਆ ਹੋਵਾ। ਮੈਂ ਜਹਾ ਬੁੜੀ ਕਹਾ, "ਓ ਖੜੀ ਖੜੀ ਸੁੰਦਰ ਖੜੀ।" ਬਸ ਰੁੱਕੇ ਮਾਰ ਰਹੀ ਹੈ। ਬਸ ਸੁੰਦਰ ਖੜ ਗਿਆ ਬਹੁਤ ਫਾਸਲੇ ਕਰ। ਓ ਕਹਾ, "ਪੁੱਤ ਆਪਣਾ ਲਾਗ ਤੇਰਾ ਪਿਛਲਾ ਵੀ ਜਹਾ, ਓ ਸੁੰਦਰ ਉਹ ਵੀ ਲੈ ਜਾ।" ਕਹਾ, "ਮਾਈ ਮੈਂ ਫੇਰ ਲੈ ਜੂੰਗਾ, ਮੈਨੂੰ ਕੰਮ ਬਹੁਤ ਹੈ।" ਹੱਥ ਕੇ ਇਸ਼ਾਰੇ ਕਰਾ, ਬੁੜੀ ਚਲਾਕ ਤੀ ਢੋਲਕੀ ਵਾਲੇ। ਬਾ ਬੁੜੀ ਐਨੀ ਚਲਾਕ ਤੀ, ਹੌਲਾ ਹੌਲਾ ਡੀਗਾ ਪੱਟ ਕੇ ਲਾ ਕੇ ਜਾਂਦੀ। ਬੁੜੀ ਕਹਾ, ਬਾ ਬੁੜੀ ਨੇ ਤਾਂ ਸੁੰਦਰ ਕੀ ਬਾਂਹ ਫੜ ਲਈ। ਜਾਂ ਬਾਂਹ ਫੜ ਲਈ, ਇੱਕ ਸਿਰ ਪਰ ਘੜਾ, ਇੱਕ ਢਾਕ ਮਾ, ਇੱਕ ਗੈਲ ਬਾਂਹ ਫੜ ਲਈ ਸੁੰਦਰ ਕੀ। ਬਾ ਸੁੰਦਰ ਨਾ ਨਾ ਕਰਾ, ਬੁੜੀ ਹਾਂ ਹਾਂ ਕਰਾ, ਕਿਆ ਕਿਹਾ ਬਾਈ?
ਓ ਮਾਰਿਆ ਮਰੋੜਾ, ਪੂਜਾ ਗਈ ਛੁੱਟ ਜੀ।
ਪੂਜਾ ਗਈ ਛੁੱਟ ਜੀ।
ਓ ਹੱਲਿਆ ਸਰੀਰ,
ਕੜੇ ਗਏ ਫੁੱਟ ਜੀ।
ਓ ਬੁੱਢੜੀ ਤਾਂ ਖੜੀ ਹੱਥ ਮਾਰੇ ਮੱਥੜੇ।
ਹੱਥ ਮਾਰੇ ਮੱਥੜੇ।
ਓ ਘਰਾਂ ਜਾ ਕੇ ਦੇਖ ਬੱਜੂਗੇ
ਦਾਤੜੇ।
ਕਹਾ ਬੁੜੀ ਘਰਾਂ ਨੂੰ ਚੱਲ ਸੁੰਦਰ, ਕਹਾ ਕੰਮ ਖਤਮ, ਮਿੱਟੀ ਕੇ ਭਾਂਡੇ ਨੂੰ ਕਿਆ ਰੋਵਾ, ਮੈਂ ਸਾਰਾ ਕੁਝ ਠੀਕ ਹੀ ਕਰਕੇ ਆਇਆ। ਲੈ ਵੀਰੋ, ਇੱਕ ਹੋਰ ਖੜਿਆ ਤਾ ਦਰਵਾਜ਼ੇ ਮਾ। ਬਾ ਬੁੜੀ ਤਾਂ ਉੱਕੇ ਘਰਾਂ ਨੂੰ ਵੜਨ ਲੱਗੀ, ਜਦ ਉਹ ਦਰਵਾਜ਼ੇ ਮਾ ਹੀ ਖੜਿਆ। ਉਹ ਕਹਾ, ਕਿਆ ਬਾਤ ਹੈ, ਪਰਾਂ ਹੋ ਜਾ। ਕਹਾ, ਪਰਾਂ ਕਿਉਂ, ਮੇਰਾ ਘਰ ਹੈ। ਬੁੜੀ ਕਹਾ, ਮੇਰਾ। ਉਹ ਕਹਾ, ਮੇਰਾ। ਉਹ ਕਹਾ, ਮਾਈ ਤੇਰਾ ਘਰ ਤਾਂ ਉਹ ਹੈ, ਜਦ ਨਕਸ਼ਾ ਵਿਗੜਿਆ ਵਾ ਦੇਖਿਆ ਨਾ ਘਰ ਕਾ, ਫਿਰ ਕਿਆ ਕਹਿਣੀ ਹੈ ਬਈ ਤਰਖਾਣ ਨੂੰ। ਓ ਪੀਰੀ ਦੇਖ ਜਗਾੜ ਚਿੱਟੇ ਜੇ ਦਲਾਨ ਨੂੰ।
ਚਿੱਟੇ ਜੇ ਦਲਾਨ ਨੂੰ।
ਬੁੱਢੜੀ ਤਾਂ ਖੜੀ ਪਿੱਟਦੀ
ਤਰਖਾਣ ਨੂੰ।
ਓ ਕਹੀ ਸ਼ੇਰ ਸਿੰਘ ਝੂਠਾ ਜੋੜਦਾ ਨਹੀਂ ਜਾਂਦੇ ਜੀ।
ਜੋੜਦਾ ਨਹੀਂ ਜਾਂਦਾ ਜੀ।
ਓ ਢੋਲ ਵਾਲਾ ਦੱਸ ਗਿਆ
ਮਾਇਆ ਚੰਦ ਜੀ।